ਇੱਟਾਂ ਦੇ ਭੱਠੇ ਦੇ ਉੱਤੇ ਕੰਧ ਡਿੱਗਣ ਦੇ ਕਰਕੇ ਕੁਝ ਬੱਚਿਆਂ ਦੀ ਮੌਤ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਵੀ ਤੇ ਉਸ ਥਾਂ ਤੇ ਸਨਸਨੀ ਫੈਲ ਜਾਂਦੀ ਹੈ। ਮਾਪਿਆਂ ਦੇ ਛੋਟੇ-ਛੋਟੇ ਮਾਸੂਮ ਬੱਚੇ ਉਹਨਾਂ ਤੋਂ ਦੂਰ ਹੋ ਗਏ, ਜਹਾਨੋਂ ਤੁਰ ਗਏ। ਤਾਂ ਇੱਟਾਂ ਦੇ ਭੱਠੇ ਦੇ ਉੱਤੇ ਇੱਕ ਵੱਡੀ ਘਟਨਾ ਵਾਪਰੀ ਹੈ। ਪੂਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਘਟਨਾ ਕਿੱਥੇ ਵਾਪਰੀ ਹੈ, ਕਿਸ ਤਰੀਕੇ ਦੇ ਨਾਲ ਇਹ ਹਾਦਸਾ ਹੋਇਆ ਜਿਸ ਦੇ ਵਿੱਚ ਛੋਟੇ-ਛੋਟੇ ਮਾਸੂਮ ਬੱਚੇ ਇਸ ਦਾ ਸ਼ਿਕਾਰ ਹੋਏ ਨੇ। ਤੇ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ, ਖਬਰ ਨੂੰ ਅੰਤ ਤੱਕ ਜ਼ਰੂਰ ਸੁਣਿਓ। ਦਰਅਸਲ ਦੱਸੀਏ ਤਾਂ ਨਰਨੌਦ ਦੇ ਬੁਡਾਣਾ ਪਿੰਡ ਦੇ ਨੇੜੇ ਇੱਕ ਦਰਦਨਾਕ ਘਟਨਾ ਵਾਪਰੀ। ਇੱਟਾਂ ਦੇ ਭੱਠੇ ਦੀ ਕੰਧ ਡਿੱਗਣ ਦੇ ਨਾਲ ਚਾਰ ਬੱਚਿਆਂ ਦੀ ਮੌਤ ਹੋ ਗਈ ਹੈ ਅਤੇ ਤਿੰਨ ਹੋਰ ਜ਼ਖਮੀ ਹੋ ਗਏ ਨੇ। ਮ੍ਰਿਤਕਾਂ ਦੀ ਉਮਰ ਤਿੰਨ ਮਹੀਨੇ ਤੇ ਨੌਂ ਸਾਲ ਦਰਮਿਆਨ ਸੀ। ਜ਼ਖਮੀਆਂ ਦਾ ਇਲਾਜ ਹਿਸਾਰ ਦੇ ਸਿਵਲ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਇਹ ਘਟਨਾ ਅੱਧੀ ਰਾਤ ਦੇ ਕਰੀਬ ਉਸ ਸਮੇਂ ਵਾਪਰੀ ਜਦੋਂ ਮਜ਼ਦੂਰ ਆਪਣੇ ਰੋਜ਼ਾਨਾ ਦੇ ਕੰਮ ਤੋਂ ਬਾਅਦ ਆਰਾਮ ਕਰ ਰਹੇ ਸਨ। ਇੱਟਾਂ ਦੇ ਭੱਠੇ ਦੀ ਚਿਮਣੀ ਨਾਲ ਜੁੜੀ ਕੰਧ ਅਚਾਨਕ ਡਿੱਗ ਗਈ, ਜਿਸ ਨਾਲ ਮਜ਼ਦੂਰਾਂ ਦੇ ਪਰਿਵਾਰ ਮਲਬੇ ਹੇਠਾਂ ਦਬ ਗਏ। ਮ੍ਰਿਤਕਾਂ ਦੀ ਪਹਿਚਾਣ ਤਿੰਨ ਮਹੀਨੇ ਦੀ ਨਿਸ਼ਾ, ਨੌਂ ਸਾਲਾ ਸੂਰਜ, ਨੌਂ ਸਾਲਾ ਵਿਵੇਕ ਅਤੇ ਪੰਜ ਸਾਲਾ ਨੰਦਨੀ ਵਜੋਂ ਹੋਈ ਹੈ। ਜਾਣਕਾਰੀ ਦੇ ਅਨੁਸਾਰ ਇਸ ਬਾਬਤ ਸਾਹਮਣੇ ਆਇਆ ਕਿ ਬੱਚੇ ਕੰਧ ਦੇ ਕੋਲ ਸੋ ਰਹੇ ਸੀ, ਜੋ ਕਿ ਬਾਹਰ ਨਿਕਲਣ ਲਈ ਸਿਰਫ ਇੱਕ ਵੱਡੇ ਗੇਟ ਦੇ ਨਾਲ ਇੱਟਾਂ ਦੇ ਢਾਂਚੇ ਨਾਲ ਘਿਰਿਆ ਹੋਇਆ ਸੀ ਔਰ ਦੱਸੀਏ ਤਾਂ ਭਾਰੀ ਇੱਟਾਂ ਦੀ ਕੰਧ ਨੇ ਸੁੱਤੇ ਬੱਚਿਆਂ ਨੂੰ ਕੁਚਲ ਦਿੱਤਾ। ਤਿੰਨ ਬੱਚਿਆਂ ਦੀ ਮੌਕੇ ਤੇ ਮੌਤ ਹੋਈ ਹੈ, ਜਦਕਿ ਜ਼ਖਮੀਆਂ ਨੂੰ ਨੇੜੇ ਦੇ ਹਸਪਤਾਲ ਦੇ ਵਿੱਚ ਲਿਜਾਂਦਾ ਗਿਆ ਹੈ ਅਤੇ ਬਾਅਦ ਵਿੱਚ ਜਿਹੜਾ ਹਿਸਾਰ ਉਹਨਾਂ ਨੂੰ ਰੈਫਰ ਕੀਤਾ ਗਿਆ। ਦੁਖਦਾਇਕ ਇਹ ਗੱਲ ਹੈ ਕਿ ਤਿੰਨ ਮਹੀਨੇ ਦੇ ਬੱਚੇ ਨੇ ਵੀ ਜ਼ਖਮਾਂ ਦੀ ਤਾਪ ਨਾ ਝੱਲਦੇ ਹੋਏ ਦਮ ਤੋੜ ਦਿੱਤਾ। ਦਰਅਸਲ ਇੱਕ ਬੇਹੱਦ ਵੱਡਾ ਹਾਦਸਾ ਜਿਹੜਾ ਵਾ ਪਰਿਵਾਰ ਦੇ ਨਾਲ ਵਾਪਰਿਆ, ਜਿੱਥੇ ਕਿ ਇਹਨਾਂ ਜਿਹੜੇ ਉੱਥੇ ਮਜ਼ਦੂਰ ਕੰਮ ਕਰਦੇ ਸੀ, ਉੱਥੇ ਬੱਚੇ ਉਹਨਾਂ ਦੇ ਸੋ ਰਹੇ ਸੀਗੇ ਔਰ ਇਹ ਘਟਨਾ ਅੱਧੀ ਰਾਤ ਦੇ ਕਰੀਬ ਵਾਪਰੀ ਹੈ, ਜਦੋਂ ਕਿ ਕੰਧ ਡਿੱਗਣ ਦੇ ਨਾਲ ਛੋਟੇ-ਛੋਟੇ ਮਾਸੂਮ ਬੱਚੇ ਕੰਧ ਜਿਹੜੀ ਉਹਨਾਂ ਦੇ ਉੱਤੇ ਡਿੱਗ ਜਾਂਦੀ ਹੈ, ਸ਼ਿਕਾਰ ਹੁੰਦੇ ਨੇ ਤੇ ਵੱਡਾ ਹਾਦਸਾ ਉਹਨਾਂ ਦੇ ਨਾਲ ਵਾਪਰ ਜਾਂਦਾ ਹੈ। ਹਾਲਾਂਕਿ ਇਹ ਕੋਈ ਇੱਕ ਮਾਮਲਾ ਨਹੀਂ, ਬਹੁਤ ਸਾਰੇ ਅਜਿਹੇ ਮਾਮਲੇ ਹੁੰਦੇ ਨੇ। ਰੁਜ਼ਗਾਰ ਜਿੱਥੇ ਕੀਤਾ ਜਾਂਦਾ ਹੈ ਉੱਥੇ ਉਹਨਾਂ ਦੇ ਪਰਿਵਾਰ ਵੀ ਜਿਹੜੇ ਪ੍ਰਵਾਸੀਆਂ ਦੇ ਹੁੰਦੇ ਨੇ ਔਰ ਉਹਨਾਂ ਦੇ ਨਾਲ ਘਟਨਾ ਵਾਪਰ ਜਾਂਦੀ ਹੈ। ਤਾਂ ਇੱਟਾਂ ਦੇ ਭੱਠੇ ਦੇ ਉੱਤੇ ਇਹ ਵੱਡੀ ਘਟਨਾ ਵਾਪਰੀ ਹੈ, ਜਿੱਥੇ ਕਿ ਕੁਝ ਬੱਚਿਆਂ ਦੀ ਮੌਤ ਦੀ ਮੰਦਭਾਗੀ ਖਬਰ ਸਾਹਮਣੇ ਆਈ ਤੇ ਕੁਝ ਬੱਚੇ ਜਿਹੜੇ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ, ਪਰ ਉਹਨਾਂ ਦੇ ਵਿੱਚੋਂ ਵੀ ਇੱਕ ਬੱਚਾ ਇਹ ਜ਼ਖਮਾਂ ਦੀ ਤਾਪ ਨਾ ਝੇਲ ਪਾਇਆ ਤੇ ਉਸਦੀ ਮੌਤ ਹੋ ਗਈ ਹੈ। ਬੇਹੱਦ ਹੀ ਵੱਡੀ ਤੇ ਦੁਖਦਾਈ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਨੂੰ ਸ਼ੇਅਰ ਕਰਨਾ ਵੀ ਬਣਦਾ ਹੈ ਤਾਂ ਕਿ ਇਹ ਖਬਰ ਜਿਹੜੀ ਲੋਕਾਂ ਤੱਕ ਪਹੁੰਚੇ, ਹੋਰ ਵੀ ਲੋਕ ਸਾਵਧਾਨ ਤੇ ਸੁਚੇਤ ਰਹਿਣ, ਕਿਉਂਕਿ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਹੈ, ਮਾਪਿਆਂ ਦੇ ਬੱਚੇ ਉਹਨਾਂ ਤੋਂ ਦੂਰ ਹੁੰਦੇ ਨੇ, ਤਾਂ ਬੇਹੱਦ ਹੀ ਝਟਕਾ ਮਾਪਿਆਂ ਨੂੰ ਲੱਗਦਾ, ਪਰ ਕਿਤੇ ਨਾ ਕਿਤੇ ਇਹ ਦੁੱਖ ਦਰਦ ਹਰ ਇੱਕ ਮਾਪੇ ਸਮਝ ਸਕਦਾ, ਕਿਉਂਕਿ ਬੱਚੇ ਕਿਹਾ ਜਾਂਦਾ ਕਿ ਸਭ ਦੇ ਸਾਂਝੇ ਹੀ ਹੁੰਦੇ ਨੇ। ਤੇ ਹਾਲਾਂਕਿ ਇਹ ਛੋਟੇ-ਛੋਟੇ ਮਾਸੂਮ ਬੱਚੇ ਸੀ ਜਿਨ੍ਹਾਂ ਦੀ ਉਮਰ ਕਿਸੇ ਦੀ ਤਿੰਨ ਸਾਲ, ਕਿਸੇ ਦੀ ਨੌਂ ਸਾਲ ਦੀ ਉਮਰ ਦੱਸੀ ਗਈ, ਜਿਨ੍ਹਾਂ ਨੇ ਹਾਲੇ ਜਹਾਨ ਵਿੱਚ ਬਹੁਤ ਕੁਝ ਦੇਖਣਾ ਸੀ, ਪਰ ਉਹਨਾਂ ਦੇ ਨਾਲ ਇੱਕ ਵੱਡੀ ਘਟਨਾ ਵਾਪਰੀ ਹੈ। ਤੇ ਇੱਟਾਂ ਦੇ ਭੱਠੇ ਦੇ ਉੱਤੇ ਕੰਧ ਡਿੱਗਣ ਦੇ ਕਰਕੇ ਮਾਸੂਮ ਬੱਚਿਆਂ ਦੀ ਮੌਤ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ।